FIRST WAY channel ਵੇਖਦੇ ਹੋਏ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਨਮ ਦਿਨ ਸਾਹਨੇਵਾਲ ਵਿਖੇ ਬੜੀ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ। ਸਾਹਨੇਵਾਲ ਦੀਆਂ ਸਮੂਹ ਸੰਗਤਾਂ ਨੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕੀਤਾ। ਉੱਥੇ ਹੀ ਪਹੁੰਚੇ ਸਰਦਾਰ ਗੁਰਦੀਪ ਸਿੰਘ E.T.O ਨੇ ਵੀ ਆਪਣੀ ਹਾਜ਼ਰੀ ਲਵਾਈ ਅਤੇ ਸਮੂਹ ਸੰਗਤਾਂ ਨੂੰ ਗੁਰਪੁਰਬ ਦੀਆਂ ਵਧਾਈਆਂ ਵੀ ਦਿੱਤੀਆਂ। ਨਾਲ ਹੀ ਪ੍ਰਸਿੱਧ ਲੋਕ ਗਾਇਕ ਸੋਹਣ ਸਿਕੰਦਰ ਜੀ ਦਾ ਪੋਸਟਰ, ਕਾਂਸੀ ਵਿੱਚ ਰਹਿਣ ਵਾਲਿਆਂ ਦਾ ਗੀਤ ਵੀ ਰਿਲੀਜ਼ ਕੀਤਾ। ਸਾਡੇ ਰਿਪੋਰਟਰ ਰਿੰਕੂ ਗਰਚਾ ਜੀ ਵੱਲੋਂ ਕਵਰੇਜ ਕੀਤੀ ਹੋਈ। ਸੋ ਆਓ ਦੇਖਦੇ ਹਾਂ ਇੱਕ ਰਿਪੋਰਟ।
ਜਬ ਹਮ ਹੋਤੇ ਤਬ ਤੂੰ ਨਾਹੀ। ਜਦੋਂ ਤੱਕ ਮਨੁੱਖ ਦੇ ਅੰਦਰ ਹਉਮੈ ਹੰਕਾਰ ਹੈ, ਪਿਆਰਿਓ, ਪਰਮਾਤਮਾ ਸਾਹਮਣੇ ਵੀ ਨਜ਼ਰ ਨਹੀਂ ਆਉਂਦਾ। ਅੰਦਰ ਤੱਕ ਹੀ ਨਜ਼ਰ ਆਉਣਾ ਹੈ, ਸਾਹਮਣੇ ਨਜ਼ਰ ਨਹੀਂ ਆਉਂਦਾ। ਅਸੀਂ ਕਿਸੇ ਨੂੰ ਚਮਾਰ, ਕਿਸੇ ਨੂੰ ਚੂੜਾ, ਕਿਸੇ ਨੂੰ ਮਜ਼੍ਹਬੀ, ਕਿਸੇ ਨੂੰ ਈਸਾਈ, ਕਿਸੇ ਨੂੰ ਝੂਰ, ਕਿਸੇ ਨੂੰ ਨਾਈ, ਕਿਸੇ ਨੂੰ ਜੱਟ, ਕਿਸੇ ਨੂੰ ਹਿੰਦੂ, ਇਦਾਂ ਕਹਿ ਕੇ ਪੁਕਾਰਦੇ ਹਾਂ।
ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਐਸੀ ਐਸੀ ਲਾਲ ਤੁਝ ਬਿਨ ਕੌਣ ਕਰੇ।
ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੈ, ਘਰ ਨੌ ਨਿਧ ਆਵੈ ਧਾਇ, ਸਭ ਥੈ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਜੀ ਕਾ ਧਿਆਨ ਧਰ ਕੇ ਬੋਲੋ ਜੀ।
ਰਵਿਦਾਸ ਜੀ ਪਿਆਰਾ, ਤੈਨੂੰ ਪੂਜੇ ਜਗ ਸਾਰਾ। ਰਵਿਦਾਸ ਜੀ ਪਿਆਰਾ, ਤੈਨੂੰ ਪੂਜੇ ਜਗ ਸਾਰਾ। ਤੇਰੀ ਭਗਤੀ ਤੋਂ ਜਾਵਾਂ ਬਲਿਹਾਰੇ, ਕਾਂਸ਼ੀ ਵਿੱਚ ਰਹਿਣ ਵਾਲਿਆ। ਤੇਰੀ ਕਿਰਪਾ ਦੇ ਰੰਗ ਨੇ ਨਿਆਰੇ, ਕਾਂਸ਼ੀ ਵਿੱਚ ਰਹਿਣ ਵਾਲਿਆ।
ਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਸਾਹਨੇਵਾਲ ਨਗਰ ਵੱਲੋਂ ਸਾਰੇ ਇਲਾਕੇ ਨੂੰ ਬਹੁਤ ਬਹੁਤ ਵਧਾਈਆਂ ਅਤੇ ਸਾਰੇ ਹੀ ਭਾਈਚਾਰੇ ਸਾਂਝ ਨਾਲ ਲੋਕ ਅੱਜ ਦੇ ਦਿਨ ਨੂੰ ਮਨਾ ਰਹੇ ਨੇ ਅਤੇ ਸਾਰੇ ਹੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀਆਂ ਖੁਸ਼ੀਆਂ ਵਿੱਚ ਬਹੁਤ ਵੱਡੇ ਲੰਗਰ ਅਤੇ ਹੋਰ ਵੀ ਸੇਵਾ ਚੱਲ ਰਹੀ ਆ। ਸਾਹਨੇਵਾਲ ਗੁਰਦੁਆਰੇ ਵੀ ਨਵਾਂ ਇੱਥੇ ਗੁਰਦੁਆਰਾ ਸਾਹਿਬ ਦੀ ਇੱਕ ਉਸਾਰੀ ਸ਼ੁਰੂ ਹੋ ਰਹੀ ਆ, ਉਸ ਵਿੱਚ ਵੀ ਸਾਰੀ ਸੰਗਤ ਨੇ ਬਹੁਤ ਹਿੱਸਾ ਪਾਇਆ। ਅਸੀਂ ਆਸ ਕਰਦੇ ਹਾਂ ਅੱਗੇ ਤੋਂ ਵੀ ਇਸ ਗੁਰਦੁਆਰੇ ਵਿੱਚ ਸਾਰੀ ਸੰਗਤ ਹਿੱਸਾ ਪਾ ਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ।
ਅੱਜ ਅਸੀਂ ਸਾਰੀ ਪ੍ਰਬੰਧਕ ਕਮੇਟੀ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਜੀ ਸਾਹਨੇਵਾਲ ਹਰ ਸਾਲ ਦੀ ਤਰ੍ਹਾਂ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਪਰਸੋਂ ਅਸੀਂ ਇਸੇ ਦੇ ਸੰਬੰਧ ਵਿੱਚ ਨਗਰ ਕੀਰਤਨ ਗੁਰਦੁਆਰਾ ਸਾਹਿਬ ਇੱਥੋਂ ਸਾਹਨੇਵਾਲ ਤੋਂ ਚੱਲ ਕੇ ਸਾਰੇ ਪਿੰਡ ਦੀ ਪਰਿਕਰਮਾ ਕਰਦਾ ਹੋਇਆ, ਅਨੰਦਪੁਰ ਪਿੰਡ ਦੀ ਪਰਿਕਰਮਾ ਕਰਦਾ ਹੋਇਆ, ਸਾਹਨੇਵਾਲ ਪਿੰਡ ਜਾਂ ਸਾਹਨੇਵਾਲ ਕਲੋਨੀ ਵਿੱਚ ਦੀ ਘੁੰਮਦਾ ਘੁੰਮਦਾ ਤਕਰੀਬਨ ਅਸੀਂ 10 ਵੱਜ ਕੇ ਸਾਨੂੰ ਅਸੀਂ ਇੱਥੇ ਆ ਕੇ ਸਮਾਪਤੀ ਕੀਤੀ ਨਗਰ ਕੀਰਤਨ ਦੀ। ਇਸ ਤਰ੍ਹਾਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਜਨਮ ਦਿਹਾੜਾ ਬੜੇ ਧੂਮਧਾਮ ਨਾਲ ਮਨਾਇਆ। ਇਸ ਦੇ ਸੰਬੰਧ ਵਿੱਚ ਸਾਡੀ ਸਾਰੀ ਪ੍ਰਬੰਧਕ ਕਮੇਟੀ ਅਤੇ ਮੇਰੇ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।